ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਟਾਈਟਲ ਤੁਸੀਂ ਪੜ੍ਹ ਹੀ ਲਿਆ ਹੋਣਾ, ਦੱਸੂਗਾ ਜੀ ਉਹਦੇ ਬਾਰੇ ਵੀ ਹੌਲੀ ਹੌਲੀ ਗਾਹਾਂ, ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਕੁਛ ਕੁ ਗੱਲਾਂ ਕਰਨੀਆਂ ਤੁਹਾਡੇ ਨਾਲ। ਮੈਨੂੰ ਐ ਵੀ ਪਹਿਲਾਂ ਉਹ ਗੱਲ ਪਹਿਲਾਂ ਕਰ ਲਾਂ, ਕਿਉਂਕਿ ਕਈ ਦਰਸ਼ਕ ਇਹੋ ਜਿਹੇ ਨੇ ਜੋ ਜ਼ਿਆਦਾ ਟਾਈਮ ਵੀਡੀਓ 'ਤੇ ਨਹੀਂ ਖੜ੍ਹਦੇ ਤਾਂ ਸਕਿੱਪ ਕਰ ਦਿੰਦੇ ਨੇ, ਲੇਕਿਨ ਜਿਹੜੇ ਮੈਨੂੰ ਲਗਾਤਾਰ ਮੇਰੇ ਦਰਸ਼ਕ ਦੇਖਦੇ ਨੇ, ਮੈਨੂੰ ਯਕੀਨ ਹੈ ਵੀ ਮੇਰੀ ਵੀਡੀਓ ਨੂੰ ਸਕਿੱਪ ਨਹੀਂ ਕਰਦੇ, ਪੂਰਾ ਦੇਖਦੇ ਨੇ, ਕਿਉਂਕਿ ਮੈਂ ਆਲਤੂ ਫਾਲਤੂ ਵੀਡੀਓ ਨਾ ਤਾਂ ਅੱਜ ਤੱਕ ਕਦੇ ਪਾਈ ਹੈ ਨਾ ਪਾਊਂਗਾ। ਇਹ ਵੀ ਕੰਮ ਦੀ ਵੀਡੀਓ ਹੀ ਹੈ। ਦੋਸਤੋ, ਕੁਛ ਕੁ ਚਿਰ ਪਹਿਲਾਂ ਮੈਂ ਸੀਰੀਜ਼ ਬਣਾਈ ਸੀ ਬੂਹੇ ਬਾਰੀਆਂ, ਜਿਹਦੇ ਮੈਂ 2 ਸੀਜ਼ਨ ਬਣਾਏ ਸੀ। ਪਹਿਲੇ ਸੀਜ਼ਨ ਦੇ 6 ਪਾਰਟ ਸੀ, ਦੂਸਰੇ ਸੀਜ਼ਨ ਦੇ 7 ਪਾਰਟ ਸੀ। ਉਸ ਟਾਈਮ ਜ਼ਿਆਦਾ ਹੁੰਗਾਰਾ ਸਾਨੂੰ ਉਸ ਸੀਰੀਜ਼ ਦਾ ਨਹੀਂ ਮਿਲਿਆ, ਸਾਡੀ ਉਸ 'ਤੇ ਮਿਹਨਤ ਬਹੁਤ ਲੱਗੀ ਸੀ, ਪਰ ਹੁਣ ਜਾ ਕੇ ਲੋਕਾਂ ਤੱਕ YouTube ਨੇ ਉਹਦੀ ਰੀਚ ਵਧਾਈ, ਕਿਉਂਕਿ ਉਸ ਟਾਈਮ ਚੈਨਲ ਖੜ੍ਹਾ ਸੀਗਾ, ਰੀਚ ਵੀ ਡਾਊਨ ਸੀ। ਹੁਣ ਜ਼ਿਆਦਾ ਰੀਚ ਹੋਣ ਦੇ ਕਾਰਨ ਉਹ ਵੀਡੀਓ ਲੋਕਾਂ ਨੂੰ ਪਸੰਦ ਬਹੁਤ ਜ਼ਿਆਦਾ ਆ ਰਹੀ ਹੈ। ਤਾਂ ਮੇਰੇ ਜਿਹੜੇ ਨਵੇਂ ਦਰਸ਼ਕ ਜੁੜੇ ਨੇ, ਮੈਂ ਉਹਨਾਂ ਨੂੰ ਇਹ ਬੇਨਤੀ ਕਰਦਾ, ਰਿਕੁਐਸਟ ਕਰਦਾ, ਆਹ ਜੋ ਤੁਸੀਂ ਥੰਬਨੇਲ ਦੇਖ ਰਹੇ ਹੋ, ਇਹ ਥੰਬਨੇਲ ਹੈ ਬੂਹੇ ਬਾਰੀਆਂ 1 ਸੀਜ਼ਨ 1 ਐਪੀਸੋਡਾਂ ਦਾ, ਸੀਰੀਜ਼ ਦਾ, ਅਤੇ ਜਿਹੜਾ ਆਹ ਤੁਸੀਂ ਥੰਬਨੇਲ ਦੇਖ ਰਹੇ ਹੋ, ਇਹ ਬੂਹੇ ਬਾਰੀਆਂ ਸੀਜ਼ਨ 2। ਤੁਸੀਂ ਦੋਨੇ ਸੀਰੀਜ਼ ਦੇਖਿਓ ਜ਼ਰੂਰ, ਤੁਹਾਨੂੰ ਬਹੁਤ ਪਸੰਦ ਆਉਣਗੀਆਂ। ਪਹਿਲੇ ਐਪੀਸੋਡ ਤੋਂ ਹੀ ਤੁਸੀਂ ਕਹਾਣੀ ਨਾਲ ਜੁੜਦੇ ਚਲੇ ਜਾਓਗੇ, ਤੁਹਾਡਾ ਜੀਅ ਕਰੂਗਾ ਮੈਂ ਸਾਰੀ ਸੀਰੀਜ਼ ਇੱਕ ਦਿਨ 'ਚ ਹੀ ਦੇਖ ਲਾਂ, ਵੀ ਇੰਨਾ ਸਾਨੂੰ ਯਕੀਨ ਹੈ ਤੁਹਾਨੂੰ ਪਸੰਦ ਆਊਗੀ। ਔਰ ਇਹ ਪ੍ਰੋਮਿਸ ਹੈ, ਮੇਰਾ ਦਾਅਵਾ ਹੈ ਤੁਹਾਡੇ ਨਾਲ ਕਿ ਜੇ ਤੁਹਾਨੂੰ ਉਹ ਸੀਰੀਜ਼ ਨਾ ਪਸੰਦ ਆਈ, ਬੇਸ਼ੱਕ ਸਾਡਾ ਚੈਨਲ ਨੂੰ ਅਨਸਬਸਕ੍ਰਾਈਬ ਕਰ ਦਿਓ, ਇੰਨਾ ਸਾਨੂੰ ਸਾਡੇ ਕੰਮ 'ਤੇ ਯਕੀਨ ਹੈ। ਇਹ ਮੈਂ ਕਿਉਂ ਕਹਿ ਰਿਹਾ? ਕਿਉਂਕਿ ਮਾਫੀ ਹੈ ਜੀ ਅੱਜ ਦੇ ਸ਼ੁੱਕਰਵਾਰ ਲਈ ਵੀ ਸਾਡਾ ਲਾਡਲੀਆਂ ਦਾ ਪਾਰਟ ਨਹੀਂ ਆਊਗਾ। ਉਸ ਦਾ ਕਾਰਨ ਉਹੀ ਜੋ ਟਾਈਟਲ ਮੈਂ ਤੁਹਾਨੂੰ ਕਿਹਾ ਸੀ, ਮੈਂ ਅੱਜ ਲਿਖਿਆ ਵੀ ਸਾਡੇ ਨਾਲ ਇੱਕ ਹਾਦਸਾ ਹੋ ਗਿਆ। ਸਾਡੇ ਲਈ ਤਾਂ ਹਾਦਸਾ ਹੀ ਹੈ। ਦੇਖੋ, ਤੁਹਾਨੂੰ ਪਤਾ ਤੁਸੀਂ ਐਪੀਸੋਡ ਦੇਖ ਰਹੇ ਹੋ, ਆਪਾਂ ਰੀਤ ਦਾ ਵਿਆਹ ਦਿਖਾਉਣਾ ਸੀ। ਉਸ ਰੀਤ ਦੇ ਵਿਆਹ, ਯਾਨੀ ਮੇਰੀ ਭੈਣ ਦੇ ਵਿਆਹ ਨੂੰ ਦਿਖਾਉਣ ਲਈ ਸਾਨੂੰ ਡੇ ਨਾਈਟ ਸ਼ੂਟ ਕਰਨਾ ਪੈ ਰਿਹਾ ਸੀ। ਹੁਣ ਦਿਨ 'ਚ ਤਾਂ ਅਸੀਂ ਆਈਫੋਨ ਨਾਲ ਸ਼ੂਟ ਕਰ ਲੈਂਦੇ ਹਾਂ, ਲੇਕਿਨ ਰਾਤ ਨੂੰ ਜਦੋਂ ਸ਼ੂਟ ਕਰਨਾ ਪੈਂਦਾ ਹੈ ਤਾਂ ਆਈਫੋਨ ਸਾਥ ਨਹੀਂ ਦਿੰਦਾ, ਕਿਉਂਕਿ ਪ੍ਰੋਪਰ ਲਾਈਟਿੰਗ ਚਾਹੀਦੀ ਹੈ ਆਈਫੋਨ ਨੂੰ, ਅਤੇ ਇਸ ਕਰਕੇ ਸਾਨੂੰ ਕੈਮਰਾ ਹਾਇਰ ਕਰਨਾ ਪਿਆ ਰੈਂਟ 'ਤੇ, ਜਿਹਦਾ ਤਕਰੀਬਨ 6-7 ਹਜ਼ਾਰ ਰੁਪਈਆ ਇੱਕ ਦਿਨ ਦਾ ਰੈਂਟ ਆਉਂਦਾ।
ਹੁਣ ਸਮੱਸਿਆ ਇਹ ਹੈ ਜੀ, ਅਸੀਂ ਸਾਰਾ ਸ਼ੂਟ ਕਰ ਲਿਆ, ਐਡਿਟ 'ਤੇ ਬੈਠਣਾ ਸੀ ਕਿਉਂਕਿ ਸ਼ੁੱਕਰਵਾਰ ਨੂੰ ਤੁਹਾਨੂੰ ਐਪੀਸੋਡ ਦੇਣਾ ਹੈ। ਪ੍ਰੋਬਲਮ ਇਹ ਹੈ ਜੀ, ਸਾਰਾ ਡਾਟਾ ਇਸ ਕਾਰਡ ਦੇ ਵਿੱਚ ਸਟੋਰ ਹੁੰਦਾ ਹੈ। ਜਦ ਇਸ ਨੂੰ ਕਾਪੀ ਕਰ ਰਹੇ ਸੀ ਤਾਂ ਇਹ ਸਾਰਾ ਕਾਰਡ ਹੋ ਗਿਆ ਕਰਪਟ। ਅਸਲ 'ਚ ਸਾਡੀ ਮਿਹਨਤ ਕਰਪਟ ਹੋ ਗਈ, ਕਾਰਡ ਕਰਪਟ ਨਹੀਂ ਹੋਇਆ, ਜਿਹਦੇ ਕਰਕੇ ਸਾਡੀ ਸਾਰੀ ਟੀਮ ਇੱਕ ਤਰ੍ਹਾਂ ਦਾ ਹੌਸਲਾ ਜਿਹਾ ਸਿੱਟ ਗਈ ਵੀ 3 ਦਿਨ ਸ਼ੂਟ ਕੀਤਾ, ਪੱਲੇ ਕੁਛ ਵੀ ਨਹੀਂ ਪਿਆ। ਚਲੋ ਕੋਈ ਗੱਲ ਨਹੀਂ, ਦੁਬਾਰੇ ਸ਼ੂਟ ਕਰਾਂਗੇ, ਦੁਬਾਰਾ ਤੋਂ ਆਰਟਿਸਟ ਤੋਂ ਟਾਈਮ ਲਵਾਂਗੇ। ਕਰਨ ਨੂੰ ਤਾਂ ਅਸੀਂ ਆਈਫੋਨ 'ਤੇ ਵੀ ਸ਼ੂਟ ਕਰ ਸਕਦੇ ਸੀ। ਅਸੀਂ ਇਹ ਸੋਚ ਜਾਂਦੇ ਹਾਂ ਵੀ ਮੇਰੇ ਦਰਸ਼ਕਾਂ ਦੀ ਮੈਥੋਂ ਬਹੁਤ ਜ਼ਿਆਦਾ ਉਮੀਦਾਂ ਜੁੜ ਚੁੱਕੀਆਂ ਨੇ ਵੀ ਕਿਉਂ ਨਾ ਮੈਂ ਆਰਟਿਸਟਾਂ ਨੂੰ, ਸੌਰੀ, ਮੈਂ ਆਪਣੇ ਦਰਸ਼ਕਾਂ ਨੂੰ ਖਰਾਬ ਕੁਆਲਿਟੀ ਦਾ ਕੰਟੈਂਟ ਨਾ ਦੇਵਾਂ, ਕਿਉਂਕਿ ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਸਾਡੀ ਵੀਡੀਓ ਨੂੰ ਦੇਖਦੇ ਹੋ। ਜੇ ਉਹ ਦੇਖਣ ਅਤੇ ਸੁਣਨ 'ਚ ਹੀ ਵਧੀਆ ਨਾ ਹੋਵੇ ਤਾਂ ਮੈਂ ਕਿਉਂ ਤੁਹਾਡਾ ਟਾਈਮ ਨੂੰ ਖਰਾਬ ਕਰਾਵਾਂ। ਇਹੀ ਸੋਚਦੇ ਹੋਏ ਮੈਂ ਕੈਮਰੇ 'ਤੇ ਰਾਤ ਨੂੰ ਸ਼ੂਟ ਕਰਨਾ ਜ਼ਰੂਰੀ ਸਮਝਿਆ, ਪਰ ਪਤਾ ਨਹੀਂ ਸੀ ਵੀ ਇਹ ਕੰਮ ਹੋ ਜਾਊਗਾ। ਤਾਂ ਇਸ ਕਰਕੇ ਹੁਣ ਸਾਨੂੰ ਦੁਬਾਰਾ ਤੋਂ ਸਾਰੀ ਮਿਹਨਤ ਦੁਬਾਰੇ ਕਰਨੀ ਪਊਗੀ, ਦੁਬਾਰਾ ਸ਼ੂਟ ਕਰਨਾ ਪਊਗਾ। ਥੋੜ੍ਹਾ ਜਿਹਾ ਹੁਣ ਬਸ ਥੋੜ੍ਹਾ ਫਾਸਟ ਸ਼ੂਟ ਕਰਾਂਗੇ। ਪਹਿਲਾਂ ਅਸੀਂ ਤਸੱਲੀ ਨਾਲ ਸ਼ੂਟ ਕੀਤਾ ਸੀ, ਕਿਉਂਕਿ ਹੁਣ ਤਾਂ ਤੁਸੀਂ ਐਂ ਲਾ ਲਓ ਵੀ ਅਸੀਂ ਮੇਨ ਮੇਨ ਚੀਜ਼ਾਂ ਹੀ ਸ਼ੂਟ ਕਰਾਂਗੇ, ਉਹ ਵਿਆਹ ਵਾਲਾ ਥੋੜ੍ਹਾ ਜਿਹਾ ਸਕਿੱਪ ਕਰਨਾ ਪਊਗਾ। ਅਤੇ ਇਸੇ ਕਰਕੇ ਨਿਰਾਸ਼ ਨਾ ਹੋਇਓ ਦੋਸਤੋ। ਮੈਨੂੰ ਆਪਦੇ ਹਾਲਾਤ ਦੇਖ ਕੇ ਇੱਕ ਗਾਣਾ ਯਾਦ ਆ ਗਿਆ ਹਰਦੀਪ ਬਾਈ ਦਾ, ਠੋਕਰ ਠੋਕਰ ਖਾ ਕੇ ਉੱਠੀਏ, ਬੱਲਿਆ ਪੈਰ ਪਿੱਛੇ ਨਾ ਪੱਟੀਏ। ਪਹਿਲਾਂ ਪਹਿਲਾਂ ਕਿਸਮਤ ਨਖਰੇ ਕਰਦੀ ਹੁੰਦੀ ਆ, ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ। ਅਤੇ ਬਸ ਇਸੇ ਹੌਸਲੇ ਨਾਲ ਵੀ ਚਲੋ ਕੰਮ ਕਰ ਰਹੇ ਹਾਂ, ਮੁਸ਼ਕਿਲ ਆਉਣਗੀਆਂ, ਪਰ ਤੁਸੀਂ ਐਂ ਨਾ ਸੋਚਿਓ ਵੀ ਅਸੀਂ ਤੁਹਾਨੂੰ ਭੁੱਲ ਗਏ, ਵੀ ਅਸੀਂ ਐਪੀਸੋਡ ਨਹੀਂ ਪਾਇਆ। ਅਤੇ ਇਸੇ ਕਰਕੇ ਮੈਂ ਤੁਹਾਨੂੰ ਕਹਿ ਰਿਹਾ ਵੀ ਤੁਹਾਡਾ ਮੈਂ ਟਾਈਮ ਬਰਬਾਦ ਨਹੀਂ ਹੋਣ ਦਿੰਦਾ। ਇਸੇ ਕਰਕੇ ਸ਼ੁਰੂਆਤ 'ਚ ਮੈਂ ਜਿਹੜੀਆਂ ਉਹ ਸੀਰੀਜ਼ ਦੇ ਨਾਮ ਲਿੱਤੀਆਂ ਨੇ, ਤੁਸੀਂ ਤਦ ਤੱਕ ਉਹ ਦੇਖਿਓ।
ਤੁਹਾਡਾ ਸਮਾਂ ਬਰਬਾਦ ਨਹੀਂ ਜਾਣਾ, ਤੁਸੀਂ ਦੇਖ ਕੇ ਦੇਖਿਓ, ਉਹ ਕਹਾਣੀ ਬਹੁਤ ਪਸੰਦ ਆਊਗੀ। ਤੁਹਾਨੂੰ ਐਂ ਲੱਗੂਗਾ ਵੀ ਮੈਂ ਇੱਕ ਦਿਨ 'ਚ ਹੀ ਸਾਰੇ ਐਪੀਸੋਡ ਦੇਖ ਜਾਂ। ਮੇਰੇ ਕਹੇ ਤੋਂ ਦੇਖਿਓ ਜ਼ਰੂਰ। ਤੇ ਉਦੋਂ ਤੱਕ ਜਦੋਂ ਤੱਕ ਤੁਸੀਂ ਇਹ ਐਪੀਸੋਡਾਂ ਨੂੰ ਖਤਮ ਕਰੋਗੇ, ਮੈਂ ਅਗਲਾ ਪਾਰਟ ਯਾਨੀ ਕਿ 14ਵਾਂ ਪਾਰਟ ਘਰ ਦੀਆਂ ਲਾਡਲੀਆਂ ਦਾ ਸ਼ੂਟ ਕਰਕੇ ਐਡਿਟ ਕਰਕੇ ਜਲਦ ਤੋਂ ਜਲਦ ਤੁਹਾਡੇ ਸਾਹਮਣੇ ਪੇਸ਼ ਕਰੂੰਗਾ। ਹੁਣ ਸੋਮਵਾਰ ਨੂੰ ਅਸੀਂ ਦੁਬਾਰਾ ਸ਼ੂਟ ਕਰਨ ਜਾ ਰਹੇ ਹਾਂ। ਨਹੀਂ ਕਿੱਥੇ ਅੱਜ ਤੁਹਾਨੂੰ ਐਪੀਸੋਡ ਮਿਲਣਾ ਸੀ। ਬਹੁਤ ਜ਼ਿਆਦਾ ਦੁੱਖ ਹੋ ਰਿਹਾ ਮੈਨੂੰ ਇਸ ਗੱਲ ਦਾ ਵੀ ਮੈਂ ਤੁਹਾਨੂੰ ਅੱਜ ਐਪੀਸੋਡ ਨਹੀਂ ਦੇ ਪਾ ਰਿਹਾ। ਰਾਤ ਨੂੰ ਚੰਗੀ ਤਰ੍ਹਾਂ ਨੀਂਦ ਵੀ ਨਹੀਂ ਆਈ ਇਹ ਸੋਚ ਕੇ ਵੀ ਤੁਹਾਨੂੰ ਐਪੀਸੋਡ ਨਹੀਂ ਮਿਲੂਗਾ। ਤਾਂ ਦੋਸਤੋ ਬੁਰਾ ਨਾ ਮੰਨਿਓ, ਹਾਂ ਤੁਹਾਡਾ ਸਾਥ ਚਾਹੀਦਾ ਮੈਨੂੰ। ਜ਼ਰੂਰ ਦੇਖਿਓ ਸਾਡੀ ਉਹ ਦੋ ਸੀਰੀਜ਼ ਬੂਹੇ ਬਾਰੀਆਂ ਸੀਜ਼ਨ 1 ਐਂਡ 2 ਤੇ ਰੱਖੜੀ ਦਾ ਮੁੱਲ 8 ਲੱਖ ਰੁਪਇਆ। ਤੁਹਾਨੂੰ ਪਤਾ ਹੀ ਨਹੀਂ ਲੱਗਣਾ ਆ 4-5 ਦਿਨ ਕਿਵੇਂ ਲੰਘ ਜਾਣਗੇ। ਤੇ ਹੋ ਸਕਦਾ ਮੈਂ ਇਹ ਵੀ ਸੋਚਦਾ ਹੁੰਨਾ ਕਈ ਵਾਰੀ ਵੀ ਪਰਮਾਤਮਾ ਜੋ ਕਰਦਾ ਚੰਗਾ ਹੀ ਕਰਦਾ, ਹੋ ਸਕਦਾ ਉਦੋਂ ਵਧੀਆ ਕਰਨਾ ਹੋਵੇ ਹੁਣ ਅਸੀਂ ਨੇ, ਤਾਂ ਕਰਕੇ ਇਹ ਕਾਰਡ ਕਰਪਟ ਹੋ ਗਿਆ। ਤੇ ਕੋਈ ਪਤਾ ਨਹੀਂ ਹੁੰਦਾ ਪਰਮਾਤਮਾ ਦਾ ਕੀ ਰਾਜ਼ ਹੈ ਇਸ ਚੀਜ਼ 'ਚ, ਇਸ ਗੱਲਾਂ 'ਚ ਵੀ ਹੋ ਸਕਦਾ ਸਾਡੇ ਫਾਇਦੇ ਲਈ ਹੋਇਆ ਹੋਵੇ, ਮੰਨ ਕੇ ਤਾਂ ਹੀ ਚੱਲਣਾ ਪਊਗਾ, ਹੈ ਨਾ। ਤਾਂ ਕੋਈ ਗੱਲ ਨਹੀਂ, ਹੁਣ ਅਸੀਂ ਦੁਬਾਰੇ ਮੰਡੇ ਨੂੰ ਸ਼ੂਟ ਕਰ ਰਹੇ ਹਾਂ ਤੇ ਜਲਦ ਤੋਂ ਜਲਦ ਐਡਿਟ ਕਰਕੇ ਉਹ ਐਪੀਸੋਡ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਇਸੇ ਕਮੈਂਟ ਮਤਲਬ ਇਸੇ ਵੀਡੀਓ ਦੇ ਨੀਚੇ ਜਿਹੜੇ ਕਮੈਂਟ ਹੁੰਦੇ ਨੇ ਉੱਥੇ ਮੈਂ ਉਹ ਸੀਰੀਜ਼ ਜਿਹੜੀ ਮੇਰੀਆਂ ਬੂਹੇ ਬਾਰੀਆਂ ਜਾਂ ਰੱਖੜੀ ਦਾ ਮੁੱਲ 8 ਲੱਖ ਰੁਪਈਆ ਉਹਦੇ ਲਿੰਕ ਦਊਂਗਾ, ਜ਼ਰੂਰ ਦੇਖਿਓ। ਤੇ ਬਸ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਥੋਂ ਆਗਿਆ ਲੈਣਾ ਜੀ। ਸਤਿ ਸ੍ਰੀ ਅਕਾਲ।